ਅ, ਸਾਡੇ ਧਿਆਨ ਚ ਆਏ ਸੀਗੇ, ਕੁਝ ਸਕੂਲਾਂ ਨੇ ਕੱਲ੍ਹ ਖੋਲ੍ਹਿਆ, ਪਰਸੋਂ ਵੀ ਰਾਤ ਨੂੰ ਵੀ ਬੰਦ ਕਰਾਤੇ ਸੀ ਕਈ ਤਾਂ। ਇਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਦਸ ਸਕੂਲਾਂ ਦੀ ਗੱਲ ਕਰਦੇ ਹੋ, ਸਭ ਨੇ ਸਕੂਲ ਬੰਦ ਕਰਤੇ ਆ। ਇਹੀ ਕਹਿਣਾ ਚਾਹੁੰਦਾ ਵੀ ਗੌਰਮੈਂਟ ਦੇ ਆਦੇਸ਼ ਨੇ, ਗੌਰਮੈਂਟ ਦੇ ਆਰਡਰ ਨੇ, ਇਹਨਾਂ ਦੇ ਆਰਡਰ ਆ, ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਗਰਮੀ ਬਹੁਤ ਜ਼ਿਆਦਾ ਹੈਗੀ ਆ ਬੱਚਿਆਂ ਨੂੰ।
ਇਹ ਤਸਵੀਰਾਂ ਲੰਘੇ ਕੱਲ੍ਹ ਦੀਆਂ ਨੇ, ਜਿੱਥੇ ਲੁਧਿਆਣਾ ਵਿੱਚ ਕੁਝ ਸਕੂਲ ਲੱਗੇ ਹੋਏ ਸਨ, ਜਦੋਂ ਕਿ Punjab ਦੇ ਵਿੱਚ ਇੱਕੀ ਮਈ ਤੋਂ ਤੀਹ ਜੂਨ ਤੱਕ ਛੁੱਟੀਆਂ ਦਾ ਐਲਾਨ ਹੋ ਚੁੱਕਿਆ ਹੈ। ਗਰਮੀ ਕਰਕੇ ਬੱਚੇ ਬਿਮਾਰ ਨਾ ਹੋ ਜਾਣ, ਇਸ ਲਈ ਸਰਕਾਰ ਨੇ ਦਸ ਦਿਨ ਦੀਆਂ ਛੁੱਟੀਆਂ ਹੋਰ ਵਧਾਈਆਂ ਸਨ, ਪਰ ਜਦੋਂ ਹੁਕਮਾਂ ਦੀ ਪਾਲਣਾ ਨਾ ਹੋਈ ਤਾਂ ਪ੍ਰਸ਼ਾਸਨ ਨੇ ਖੁਦ ਜਾ ਸਕੂਲ ਬੰਦ ਕਰਵਾਏ। ਮਾਪਿਆਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਡਿਪਟੀ ਕਮਿਸ਼ਨਰ ਵੱਲੋਂ ਤੁਰੰਤ ਇੱਕ ਪੱਤਰ ਜਾਰੀ ਕੀਤਾ ਗਿਆ ਤੇ ਖੁੱਲ੍ਹੇ ਹੋਏ ਦਸ ਸਕੂਲਾਂ ਨੂੰ ਬੰਦ ਕਰਵਾਇਆ ਗਿਆ।
ਧਿਆਨ ਚ ਆਏ ਸੀਗੇ, ਕੁਝ ਸਕੂਲਾਂ ਨੇ ਕੱਲ੍ਹ ਖੋਲ੍ਹਿਆ, ਪਰਸੋਂ ਵੀ ਰਾਤ ਨੂੰ ਵੀ ਬੰਦ ਕਰਾਤੇ ਸੀ ਕਈ ਤਾਂ। ਇਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਦਸ ਸਕੂਲਾਂ ਦੀ ਗੱਲ ਕਰਦੇ ਹੋ, ਸਭ ਨੇ ਸਕੂਲ ਬੰਦ ਕਰਤੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪ੍ਰਾਈਵੇਟ ਸਕੂਲਾਂ ਨੂੰ, ਕਿਉਂਕਿ ਗੌਰਮੈਂਟ ਸਕੂਲ ਤੇ ਏਡਡ ਸਕੂਲ ਦੀ ਸਾਨੂੰ ਕੋਈ ਸਮੱਸਿਆ ਨਹੀਂ ਹੁੰਦੀ, ਉਹ ਬੰਦ ਹੋ ਗਏ ਆ। ਇਹੀ ਕਹਿਣਾ ਚਾਹੁੰਦਾ ਵੀ ਗੌਰਮੈਂਟ ਦੇ ਆਦੇਸ਼ ਨੇ, ਗੌਰਮੈਂਟ ਦੇ ਆਰਡਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ, ਇਹਨਾਂ ਦੇ ਆਰਡਰ ਆ, ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਗਰਮੀ ਬਹੁਤ ਜ਼ਿਆਦਾ ਹੈਗੀ ਆ ਬੱਚਿਆਂ ਨੂੰ ਅਤੇ ਸਕੂਲ ਜਿਹੜੇ ਹੈਗੇ ਆ ਉਹ ਬੰਦ ਹੋਣੇ ਚਾਹੀਦੇ।